ਵੱਡੀ ਬਿਲਡਰ ਕੰਪਨੀ ਦਾ ਪਰਦਾਫਾਸ਼, ਬਹੁ ਕਰੋੜੀ ਠੱਗੀ ਦਾ ਸਾਰਾ ਸੱਚ ਆਇਆ ਸਾਹਮਣੇ। ਮੋਹਾਲੀ ਸ਼ਹਿਰ 'ਚ ਮਾਰੀ 200 ਕਰੋੜ ਦੀ ਠੱਗੀ। ਕੰਪਨੀ ਦੇ ਮਾਲਕ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ। ਲੰਬੇ ਸਮੇਂ ਤੋਂ ਮੋਹਾਲੀ 'ਚ ਸਰਗਰਮ ਇੱਕ ਜਾਇਦਾਦ ਦੀ ਖਰੀਦੋ ਫਰੋਖਤ ਕਰਨ ਵਾਲੇ ਸਰਗਨੇ ਦਾ ਪਰਦਾਫਾਸ਼ ਹੋਇਆ ਹੈ। ਲੰਬੇ ਸਮੇਂ ਤੋਂ ਮੋਹਾਲੀ 'ਚ ਸਰਗਰਮ ਇੱਕ ਨਾਮਵਰ ਸਰਗਨੇ ਦਾ ਪਰਦਾਫਾਸ਼ ਹੋਇਆ। ਦਰਅਸਲ MGF development ਨਾਂ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ Shravan gupta ਅਤੇ ਮੇਜਰ ਸੁਰਿੰਦਰ ਖਿਲਾਫ ਮੋਹਾਲੀ ਦੇ ਥਾਣਾ ਸੋਹਾਣਾ 'ਚ ਇੱਕ ਮਾਮਲਾ ਦਰਜ ਹੋਇਆ ਸੀ, ਜਿਸ 'ਚ 200 ਕਰੋੜ ਦੀ ਠੱਗੀ ਦੇ ਦੋਸ਼ ਸਾਬਤ ਹੋਏ ਸੀ। MGF ਖਿਲਾਫ ਇਹ ਦੋਸ਼ ਰੀਅਲ ਅਸਟੇਟ ਦਾ ਕੰਮ ਕਰਦੀ ਕੰਪਨੀ JLPL ਦੇ MD kulwant singh ਵੱਲੋਂ ਲਗਾਏ ਗਏ ਸੀ, ਜਿਸ ਤਹਿਤ 30 ਮਾਰਚ 2024 ਨੂੰ ਮੋਹਾਲੀ ਦੇ ਥਾਣਾ ਸੋਹਾਣਾ 'ਚ MGF development ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ Shravan gupta ਅਤੇ ਮੇਜਰ ਸੁਰਿੰਦਰ ਖਿਲਾਫ ਧੋਖਾਧੜੀ ਦਾ ਮਾਮਲਾ ਵੀ ਦਰਜ ਹੋਇਆ। ਦਰਜ ਮਾਮਲੇ ਅਨੁਸਾਰ MGF development ਅਤੇ JLPL ਵਿਚਾਲੇ ਇੱਕ ਇਕਰਾਰਨਾਮਾ ਹੋਇਆ ਸੀ, ਜਿਸ ਤਹਿਤ MGF development ਨੇ ਇਕਰਾਰਨਾਮੇ 'ਚ ਸ਼ਾਮਲ ਦੋ ਸੈਕਟਰਾਂ 'ਚ 33.75 ਏਕੜ ਜ਼ਮੀਨ ਦੀ LOI JLPL ਨੂੰ ਦੇਣੀ ਸੀ, ਜਿਸ ਵਿੱਚ ਕੇਵਲ 15.47 ਏਕੜ ਜ਼ਮੀਨ ਦੀ ਹੀ LOI ਮਿਲੀ, ਪਰ ਬਾਕੀ 18.9 ਏਕੜ ਜ਼ਮੀਨ ਦੀ LOI ਨਾ ਮਿਲ ਸਕੀ, ਕਿਉਂਕਿ ਇਹ ਜ਼ਮੀਨ PLPA ਅਧੀਨ ਆਉਂਦੀ ਸੀ, ਜਦੋਂ ਕਿ ਐਗਰੀਮੈਂਟ ਸਮੇਂ ਇਸ ਗੱਲ ਨੂੰ ਲੁਕਾ ਛੁਪਾ ਕੇ ਰੱਖਿਆ ਗਿਆ ਸੀ। ਇਹ 18.9 ਏਕੜ ਜ਼ਮੀਨ PLPA ਅਧੀਨ ਆਉਂਦੀ ਹੋਣ ਕਰਕੇ LOI ਨਹੀਂ ਮਿਲ ਸਕਦੀ ਸੀ। MGF development ਦੇ ਅਧਿਕਾਰੀਆਂ ਵੱਲੋਂ PLPA ਅਧੀਨ ਆਉਂਦੀ ਜ਼ਮੀਨ ਦੀ LOI ਦੇਣ ਦਾ ਇਕਰਾਰ ਕਰਕੇ JLPL ਨਾਲ ਕਰੀਬ 200 ਕਰੋੜ ਦੀ ਠੱਗੀ ਮਾਰੀ ਗਈ ਹੈ। ਇਸ ਤੋਂ ਇਲਾਵਾ ਜ਼ਮੀਨ ਨਾਲ ਸੰਬੰਧਿਤ ਦਸਤਾਵੇਜ਼ ਜੋ ਕਿ 4 ਮਹੀਨਿਆਂ ਵਿੱਚ ਦੇਣੇ ਸੀ, ਉਹ ਵੀ ਅੱਜ ਤੱਕ ਨਹੀਂ ਦਿੱਤੇ ਗਏ। MGF development ਵੱਲੋਂ JLPL ਪਾਸੋਂ ਪੈਸੇ ਲੈ ਕੇ ਅਤੇ ਹੋਰ ਵਿੱਤੀ ਨੁਕਸਾਨ ਪਹੁੰਚਾ ਕੇ ਕਰੀਬ-ਕਰੀਬ 200 ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਕੀਤਾ ਗਿਆ, ਜਿਸ ਕਾਰਨ ਰਕਸ਼ਿਤ ਜੈਨ, Shravan gupta ਅਤੇ ਮੇਜਰ ਸੁਰਿੰਦਰ ਵੱਲੋਂ ਸੋਚੀ ਸਮਝੀ ਸਾਜ਼ਿਸ਼ ਤਹਿਤ ਠੱਗੀ ਮਾਰੀ ਗਈ ਹੈ ਅਤੇ ਵਿੱਤੀ ਨੁਕਸਾਨ ਪਹੁੰਚਾਇਆ ਗਿਆ। ਕਥਿਤ ਤੌਰ ਤੇ ਠੱਗੀ ਮਾਰਨ ਵਾਲੀ ਕੰਪਨੀ ਵੱਲੋਂ JLPL ਦੇ MD kulwant singh ਖਿਲਾਫ ਗੁੜਗਾਉਂ 'ਚ ਹਾਲ ਹੀ ਵਿੱਚ ਇੱਕ ਮਾਮਲਾ ਦਰਜ ਕਰਵਾਇਆ ਗਿਆ, ਜਿਸ 'ਚ ਆਪਣਾ ਪੱਖ ਰੱਖਦਿਆਂ kulwant singh ਨੇ ਕਿਹਾ,
ਅਸਲ ਸੱਚਾਈ ਤਾਂ ਇਹ ਹੈ ਵੀ ਇਹ ਪ੍ਰੈਸ਼ਰ ਟੈਕਟਿਕਸ ਵਰਤਿਆ ਗਿਆ।
3 ਮਹੀਨੇ ਪਹਿਲਾਂ 30/3/24 ਨੂੰ ਮੈਂ ਇਹਨਾਂ ਤੇ ਆਲਰੇਡੀ ਪਰਚਾ ਰਜਿਸਟਰ ਇੱਥੇ ਕਰਵਾਇਆ ਹੋਇਆ ਪਹਿਲਾਂ ਹੀ, ਕਿਉਂਕਿ ਇਹਨਾਂ ਨੇ ਮੇਰੇ ਨਾਲ ਧੋਖਾਧੜੀ ਕੀਤੀ ਔਰ ਇਹਨਾਂ ਦੇ ਅਗੇਂਸਟ ਮੈਂ ਉਹ ਪਰਚਾ ਜਿਹੜਾ ਦਰਜ ਕਰਵਾਇਆ ਸੀ ਤੇ ਜਿਹੜੇ ਪਰਚੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਗਏ ਸੀ ਤੇ ਉੱਥੇ ਅਜੇ ਕੇਸ ਪੈਂਡਿੰਗ ਹੀ ਸੀ। ਮੀਨ ਟਾਈਮ ਇਹਨਾਂ ਨੇ ਸਾਰਾ ਕੁਝ ਮੈਨੂਪਲੇਟ ਕਰਕੇ ਤੇ ਉੱਥੇ ਇਹ ਜਿਹੜਾ ਪਰਚਾ ਦਰਜ ਕਰਵਾਤਾ, ਜਿਹੜਾ ਟੋਟਲੀ ਝੂਠਾ ਹੈ, ਬੇਸਲੈਸ ਹੈ ਔਰ ਕੋਈ ਵੀ ਉਹਦੇ ਵਿੱਚ ਐਸੀ ਗੱਲ ਨਹੀਂ ਹੋਇਆ ਜਿਹੜੀ ਪਰਚੇ ਦੇ ਵਿੱਚ ਜਿਹੜੀ ਵਿੱਚ ਲਿਖੀ ਗਈ ਹੈ, ਐਸਾ ਕੁਝ ਨਹੀਂ ਹੈ। ਕੋਈ ਕਿਸੇ ਕਿਸਮ ਦੀ ਉਹਨਾਂ ਨਾਲ ਠੱਗੀ ਨਹੀਂ ਕੀਤੀ ਗਈ। ਸਿਰਫ ਉਹ ਆਪ ਦੀ ਠੱਗੀ ਨੂੰ ਲੁਕਾਉਣ ਵਾਸਤੇ, ਮੇਰੇ 'ਤੇ ਪ੍ਰੈਸ਼ਰ ਪਾਉਣ ਵਾਸਤੇ ਉਹਨਾਂ ਨੇ ਉਹ ਪਰਚਾ ਜਿਹੜਾ ਉੱਥੇ ਗੁੜਗਾਉਂ ਦਰਜ ਕਰਵਾਇਆ। ਹਾਲਾਂਕਿ ਜਿਹੜੀ ਜ਼ਮੀਨ ਦਾ ਪਰਚਾ ਦਰਜ ਹੋਇਆ ਗੁੜਗਾਉਂ ਦੇ ਵਿੱਚ, ਉਹ ਜ਼ਮੀਨ ਮੋਹਾਲੀ ਦੀ ਆ, ਪੰਜਾਬ ਦੀ ਆ ਔਰ ਐਗਰੀਮੈਂਟ ਜਿਹੜਾ ਸਾਡਾ ਹੋਇਆ 30/10/2018 ਨੂੰ, ਉਹ ਵੀ ਐਗਰੀਮੈਂਟ ਮੋਹਾਲੀ ਦਾ ਹੋਇਆ, ਮੋਹਾਲੀ ਤੋਂ ਹੋਇਆ ਤੇ ਮੋਹਾਲੀ ਤੋਂ ਹੀ ਉਹਦੇ ਪੇਪਰ ਖਰੀਦੇ ਗਏ ਨੇ ਔਰ ਕੋਈ ਵੀ ਟ੍ਰਾਂਜੈਕਸ਼ਨ ਜਿਹੜੀ ਆ ਉਹ ਗੁੜਗਾਉਂ ਜਾਂ ਦਿੱਲੀ ਬਿਲਕੁਲ ਨਹੀਂ ਹੋਏਗੀ। ਨਾ ਹੀ ਮੈਂ ਕਦੇ ਉਹਨਾਂ ਦੇ ਜਾ ਕੇ ਦਫ਼ਤਰ ਦੇਖਿਆ, ਨਾ ਹੀ ਮੈਨੂੰ ਪਤਾ ਕਦੇ। ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਹੈਗੀ ਵੀ ਉੱਥੇ ਪਰਚਾ ਉਹਨਾਂ ਨੇ ਕਿੱਦਾਂ ਦਰਜ ਕੀਤਾ ਔਰ ਪਰਚਾ ਵੀ ਮੈਨੂੰ ਬੁਲਾਏ ਤੋਂ, ਸਾਨੂੰ ਸੁਣੇ ਤੋਂ ਬਿਨਾਂ, ਕਿਸੇ ਵੀ ਕਿਸਮ ਦੇ ਕੋਈ ਸਮਨਿੰਗ ਨਹੀਂ ਹੋਈ ਸਾਨੂੰ ਤੇ ਪਰਚਾ ਦਰਜ ਉੱਥੇ ਹੋ ਗਿਆ। 200 ਕਰੋੜ ਰੁਪਏ ਦੀ ਜਿਹੜੀ ਠੱਗੀ ਦਾ ਪਰਚਾ ਉਹਨਾਂ ਤੇ ਆਲਰੇਡੀ ਦਰਜ ਆ ਸੋਹਾਣਾ ਥਾਣੇ ਦੇ ਵਿੱਚ। ਉਸ ਮਾਮਲੇ ਵਿੱਚ ਇੱਕ ਬੰਦੇ ਨੇ ਇਹਨਾਂ ਦੇ ਇੱਥੇ ਮੇਜਰ ਸੁਰਿੰਦਰ ਸਿੰਘ ਆ, ਕੋਈ ਡਾਇਰੈਕਟਰ ਹੈ ਇਹਨਾਂ ਦਾ, ਫੇਜ਼ 7 ਦੇ ਵਿੱਚ ਰਹਿੰਦਾ, ਉਹਨੇ ਜ਼ਮਾਨਤ ਕਰਾਈ ਹੋਈ ਹੈ ਆਪਣੀ, ਪੇਸ਼ਗੀ ਜ਼ਮਾਨਤ ਲਈ ਆ। ਤੇ ਬਾਕੀ ਇੱਕ ਜਿਹੜਾ Shravan gupta ਹੈ, ਜਿਹੜਾ ਮੇਨ ਬੰਦਾ ਹੈ, ਉਹ ਪਹਿਲਾਂ ਹੀ ਭਗੌੜਾ, ਆਲਰੇਡੀ ਈਡੀ ਨੇ ਪੀਓ ਡਿਕਲੇਅਰ ਕੀਤਾ ਹੈ ਉਹਨੂੰ, ਮੇਰੇ ਖਿਆਲ ਉਹ ਬਾਹਰ ਲੰਡਨ ਬੈਠਾ ਹੈ। ਔਰ ਉਸ ਤੋਂ ਬਾਅਦ ਦੂਸਰਾ ਡਾਇਰੈਕਟਰ ਜਿਹੜਾ ਉਹ ਰੂਪੋਸ਼ ਹੋਇਆ ਹੋਇਆ ਹੈ। ਇਸ ਕਰਕੇ ਮਤਲਬ ਇਹਨਾਂ ਦੀ ਗ੍ਰਿਫਤਾਰੀ ਅਜੇ ਨਹੀਂ ਹੋ ਸਕੀ ਹੈਗੀ। ਤੇ ਕਿਉਂਕਿ ਕੇਸ ਹਾਈ ਕੋਰਟ ਨੇ ਮੀਡੀਏਸ਼ਨ ਦੇ ਵਿੱਚ ਪਾ ਦਿੱਤਾ ਸੀ ਤੇ ਮੂੰਹ ਜ਼ਬਾਨੀ ਉਹਨਾਂ ਨੇ ਕਹਿ ਵੀ ਦਿੱਤਾ ਸੀ ਵੀ ਅਜੇ ਹਾਲ ਦੀ ਘੜੀ ਜਦੋਂ ਤੱਕ ਤੁਹਾਡਾ ਫੈਸਲਾ ਨਾ ਹੋ ਜਾਵੇ ਜਾਂ ਕਿਸੇ ਗੱਲ ਤੇ ਨਾ ਪਹੁੰਚ ਜਾਵੇ, ਇਹਨਾਂ ਦੀ ਗ੍ਰਿਫਤਾਰੀ ਨਾ ਕਰੇ। ਹਾਂਜੀ, ਅਜੇ ਪੈਂਡਿੰਗ ਹੈ ਜੀ, ਉਹ ਪੈਂਡਿੰਗ ਹੀ ਸੀ। ਇਹਨਾਂ ਨੇ ਖੁਦ ਡੇਟ ਲੱਤੀ ਹੈ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕਹਿ ਕੇ ਬਈ ਅਸੀਂ ਮੀਡੀਏਸ਼ਨ 'ਚ ਗਏ ਹੋਏ ਹਾਂ ਜੀ, ਅਸੀਂ ਆਪਸ ਵਿੱਚ ਸਾਡੀ ਗੱਲਬਾਤ ਚੱਲ ਰਹੀ ਆ। ਤੇ ਸਾਡੇ ਵਕੀਲ ਨੇ ਵੀ ਕਹਿ ਤਾ ਵੀ ਹਾਂ ਠੀਕ ਹੈ ਜੀ, ਚੱਲ ਰਹੀ ਆ ਤੇ ਤੁਸੀਂ ਇਹਨਾਂ ਨੂੰ ਡੇਟ ਦੇ ਦਿਓ। ਤੇ ਇਸ ਕਰਕੇ ਉਹ ਡੇਟ ਲੈ ਲਈ ਤੇ ਡੇਟ ਲੈਣ ਤੋਂ ਬਾਅਦ ਉੱਥੇ ਜਾ ਕੇ ਪਰਚੇ ਦੀ ਕਾਰਵਾਈ ਕਰਵਾਤੀ।
ਇਸ ਪੂਰੇ ਮਸਲੇ ਤੇ ਦਰਜ ਮਾਮਲੇ ਅਨੁਸਾਰ ਮੋਹਾਲੀ ਦੇ ਥਾਣਾ ਸੋਹਾਣਾ ਦੇ ਉਪ ਕਪਤਾਨ ਹਰਸਿਮਰਨ ਸਿੰਘ ਬੱਲ ਅਤੇ ਥਾਣਾ ਮੁਖੀ ਨੇ ਵਿਸਥਾਰ 'ਚ ਜਾਣਕਾਰੀ ਦਿੱਤੀ।
ਇਹਦੇ ਵਿੱਚ sir Kulwant Singh MD JLPL ਨੇ ਇੱਕ ਦਰਖਾਸਤ ਦਿੱਤੀ ਸੀਗੀ ਸਾਨੂੰ 9/2 ਨੂੰ ਜੀ, ਜਿਹਦੀ ਆਪਣੇ ਇਨਕੁਆਇਰੀ ਤੋਂ ਬਾਅਦ 30/3 ਨੂੰ 102 ਨੰਬਰ FIR ਦਰਜ ਹੋਈ ਸੀ ਅੰਡਰ ਸੈਕਸ਼ਨ 406, 420 ਆਈ 20, 120 ਬੀ IPC। ਇਹਦੇ 420 ਦਾ ਹੁੰਦਾ ਚੀਟਿੰਗ ਤੇ 106, 406 ਅਮਾਨਤ 'ਚ ਖਿਆਨਤ ਤੇ 120 ਕ੍ਰਿਮੀਨਲ ਕਨਸਪੀਰੇਸੀ ਥਾਣਾ ਸੋਹਾਣਾ ਦੇ ਵਿੱਚ ਦਰਜ ਹੋਈ ਸੀ, ਜਿਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਬਾਅਦ ਤਿੰਨ ਜਣਿਆਂ ਤੇ, ਮੇਨ ਜਿਹੜੇ ਉਹਦੇ ਓਨਰ ਸੀ MGF ਦੇ, Shravan gupta, ਰਕਸ਼ਿਤ ਜੈਨ ਤੇ ਮੇਜਰ ਸੁਰਿੰਦਰ, ਜਿਹੜੇ ਇਹਨਾਂ ਦੇ ਡਾਇਰੈਕਟਰ ਸੀ MGF ਦੇ, ਉਹਨਾਂ ਤੇ FIR ਦਰਜ ਕੀਤੀ ਸੀਗੀ।
ਜੀ। ਜੀ।
ਤੇ ਜਿਹਦੇ 'ਚ ਉਹਨਾਂ ਦੇ ਵਿੱਚ ਬਾਅਦ ਵਿੱਚ ਮੇਜਰ ਸੁਰਿੰਦਰ ਨੇ ਜਿਹੜਾ ਅਕਿਊਜ਼ਡ ਹੈ ਸਾਡਾ, ਉਹਦੇ 'ਚ ਉਹਨਾਂ ਨੇ ਇਹਦੀ ਬੇਲ ਵੀ ਕੋਰਟ ਤੋਂ ਲਈ ਹੈ ਤੇ ਐਂਟੀਸਪੇਟਰੀ ਦੇ ਹੈ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜੀ ਇਹ ਸੀ ਵੀ ਉਹਨਾਂ ਦਾ ਐਲੀਗੇਸ਼ਨ ਸੀ ਤੇ ਜਿਹੜੀ ਅਸੀਂ ਪੜਤਾਲ ਕੀਤੀ ਵੀ 200 ਕਰੋੜ ਦਾ ਵੱਧ ਨੁਕਸਾਨ MGF ਨੇ JLPL ਨੂੰ ਪਹੁੰਚਾਇਆ ਸੀ।
ਹਾਂਜੀ, ਇਹਦੇ 'ਚ ਸਾਡੇ ਕੋਲ ਇੱਕ ਆਫਟਰ ਇਨਕੁਆਇਰੀ ਪਰਚਾ ਦਰਜ ਹੋਇਆ ਸੀ, ਜਿਹਦੇ 'ਚ ਸੀਨੀਅਰ ਅਫਸਰਾਂ ਨੇ ਇਨਕੁਆਇਰੀ ਕਰਕੇ SSP ਸਾਹਿਬ ਦੀ ਮਨਜ਼ੂਰੀ ਤੋਂ ਬਾਅਦ ਪਰਚਾ ਦਰਜ ਕੀਤਾ। FIR number 102 under section 420, 406, 120 B, ਇਹ ਤਿੰਨ ਜਣਿਆਂ ਦੇ ਅਗੇਂਸਟ ਹੈ ਜੀ। ਇਹ 'ਚ ਇੱਕ ਮੇਜਰ ਸੁਰਿੰਦਰ ਸਿੰਘ, ਜਿਨ੍ਹਾਂ ਦੀ ਅਰੈਸਟ ਪੈ ਚੁੱਕੀ ਹੈ ਤੇ ਹੀ is on ਬੇਲ, ਤੇ ਨਾਲੇ ਰਕਸ਼ਿਤ ਜੈਨ ਤੇ Shravan gupta, ਇਹ ਤਿੰਨਾਂ ਦੇ ਖਿਲਾਫ ਮਾਮਲਾ ਹੈ ਜੀ। ਇਹ 200 ਕਰੋੜ ਦੀ ਠੱਗੀ ਦਾ ਮਾਮਲਾ ਹੈ ਤੇ ਇਹਦੇ 'ਚ ਹਾਈ ਕੋਰਟ ਵੀ ਇਹਨਾਂ ਨੇ ਪਟੀਸ਼ਨ ਪਾਈ ਵੀ ਹੈ ਤੇ ਹਾਈ ਕੋਰਟ ਨੇ ਇਹਨੂੰ ਮੈਡੀਏਸ਼ਨ ਵਾਲੇ ਪਾਸੇ ਫਿਲਹਾਲ ਆਰਡਰ ਕੀਤੇ ਹੋਏ ਨੇ ਜੀ। ਹਾਂਜੀ, ਬਿਲਕੁਲ ਜੀ, ਇਹਨਾਂ ਦੇ ਵਾਰੰਟਸ ਇਸ਼ੂ ਹੋਏ ਹੋਏ, ਫਿਲਹਾਲ ਭਗੌੜੇ ਨੇ, ਗ੍ਰਿਫਤਾਰੀ ਬਾਕੀ ਇਹਨਾਂ ਦੀ। ਮੇਜਰ ਸੁਰਿੰਦਰ ਔਨ ਬੇਲ ਹੈ ਜੀ। ਇਹ ਸਾਰਾ ਮਾਮਲਾ ਜੀ ਸੈਕਟਰ 90, 90, 91 ਨੂੰ ਲੈ ਕੇ ਲਗਭਗ 200 ਕਰੋੜ ਦਾ ਮਾਮਲਾ ਜੀ, ਜਿਹਦੇ ਵਿੱਚ ਇਹਨਾਂ ਨੇ ਅਕੋਰਡਿੰਗ ਟੂ FIR ਇੱਕ PMPL ਦੀ ਜ਼ਮੀਨ ਹੁੰਦੀ ਹੈ ਜਿਹਦੀ ਆਪਾਂ LOI ਨਹੀਂ ਮਿਲ ਸਕਦੀ। ਜਾਂਚ ਦੌਰਾਨ ਪਾਇਆ ਗਿਆ ਜੀ MGF MR ਜਿਹੜੀ ਕੰਪਨੀ ਸੀ, ਉਹ 'ਚੋਂ ਜਿਹੜੀ MGF ਨੇ ਕਿ ਇਹਨਾਂ ਨਾਲ JLPL ਨਾਲ ਕੋਈ ਸਮਝੌਤਾ ਕੀਤਾ ਸੀ, ਜਿਹਦੇ ਉੱਤੇ ਖਰੇ ਨਹੀਂ ਉਤਰੇ ਤੇ ਲਗਭਗ ਇਹ 200 ਕਰੋੜ ਦੀ ਠੱਗੀ ਹੈ, ਜਿਸ ਦੇ ਮਤਲਬ ਬਾਬਤ ਇਹ ਪਰਚਾ ਦਰਜ ਕੀਤਾ ਹੈ।
MGF ਦੇ ਡਾਇਰੈਕਟਰ Shravan gupta ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ ਨੇ। Shravan gupta ਅਤੇ ਉਸ ਦੀ ਪਤਨੀ ਸ਼ਿਲਪਾ ਗੁਪਤਾ ਤੇ ਦਿੱਲੀ ਪੁਲਿਸ ਵੱਲੋਂ 2008 'ਚ ਇਮਾਰ ਨਾਮ ਦੀ ਕੰਪਨੀ ਨਾਲ 179 ਕਰੋੜ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਦਰਜ ਹੋਇਆ। ਇਸ ਤੋਂ ਵੀ ਅੱਗੇ ਤੁਹਾਨੂੰ ਯਾਦ ਹੋਏਗਾ ਕਿ ਇੱਕ ਬਹੁਤ ਚਰਚਿਤ ਹੈਲੀਕਾਪਟਰ ਘੋਟਾਲਾ 2006-7 'ਚ ਹੋਇਆ ਸੀ, ਜਿਸ 'ਚ 13 ਲੋਕਾਂ ਤੇ ਮਾਮਲਾ ਦਰਜ ਹੋਇਆ। ਇਹ ਪੂਰਾ ਘੁਟਾਲਾ 3700 ਕਰੋੜ ਦਾ ਸੀ, ਜਿਸ 'ਚ ਸ਼ਰਵਣ ਕੁਮਾਰ ਵੀ ਸ਼ਾਮਲ ਸੀ। ਇਸੇ ਮਾਮਲੇ 'ਚ ਈਡੀ ਵੱਲੋਂ 10 ਫਰਵਰੀ 2022 'ਚ ਮਾਮਲਾ ਵੀ ਦਰਜ ਕੀਤਾ ਗਿਆ। ਇਸੇ ਤਰ੍ਹਾਂ Shravan gupta ਦੀ ਪਤਨੀ ਤੇ ਗੁੜਗਾਉਂ 'ਚ ਵੀ ਖਰੀਦੋ ਫਰੋਖਤ ਦੇ ਮਾਮਲੇ ਸੰਬੰਧੀ ਧੋਖਾਧੜੀ ਦਾ ਮਾਮਲਾ ਦਰਜ ਹੋਇਆ।
ਔਰ ਇਹਨਾਂ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਪਰਚੇ ਦਰਜ ਕਰਵਾਏ ਹੋਏ ਨੇ। ਗੁੜਗਾਉਂ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਹੈ Shravan gupta ਤੇ, ਜਾਂ Shravan gupta ਦੀ ਸ਼ਾਇਦ ਵਾਈਫ ਤੇ ਦਰਜ ਹੋਇਆ ਹੈ ਪਰਚਾ। ਇਹ ਇੱਦਾਂ ਹੀ ਲੋਕਾਂ ਦੇ ਨਾਲ ਠੱਗੀਆਂ ਠੋਰੀਆਂ ਜਿਹੜੀਆਂ ਇਹ ਲਾਉਂਦੇ ਰਹੇ ਨੇ। ਔਰ ਦੂਸਰੇ ਪਾਸੇ ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ JLPL ਨੇ, ਜਿਹੜੀ ਕੰਪਨੀ ਦਾ ਮੈਂ ਮੈਨੇਜਿੰਗ ਡਾਇਰੈਕਟਰ ਹਾਂ, ਕਿਸੇ ਦੇ ਨਾਲ ਅੱਜ ਤੱਕ 1 ਰੁਪਏ ਦੀ ਵੀ ਕੋਈ ਧੋਖਾਧੜੀ ਕੀਤੀ ਹੋਵੇ, ਕੋਈ ਕੇਸ ਮੇਰੇ 'ਤੇ ਪੈਂਡਿੰਗ ਹੋਵੇ ਜਾਂ ਮੇਰੀ ਕੰਪਨੀ 'ਤੇ ਪੈਂਡਿੰਗ ਹੋਵੇ, ਕੋਈ ਐਸੀ ਗੱਲ ਨਹੀਂ ਹੈਗੀ। ਇਸ ਏਰੀਏ ਦੇ ਲੋਕ, ਨਾਰਥ ਇੰਡੀਆ ਲੋਕ ਸਾਰੇ ਜਾਣਦੇ ਆ ਵੀ ਜਿਹੜਾ JLPL ਦਾ ਕੰਮ ਕਰ ਰਹੀ ਆ, ਉਹ ਸਾਫ਼ ਸੁਥਰਾ ਕੰਮ ਕਰ ਰਹੀ ਆ। ਦੂਸਰੇ ਪਾਸੇ ਇਹਨੇ ਪਹਿਲਾਂ ਜੁਆਇੰਟ ਵੈਂਚਰ MR ਨਾਲ ਕੀਤਾ, ਦੁਬਈ ਦੀ ਜਿਹੜੀ ਕੰਪਨੀ ਸੀ ਉਹਦੇ ਨਾਲ ਇਹਦਾ ਰੌਲਾ ਪਿਆ। ਉਹਦੇ ਅਗੇਂਸਟ ਵੀ ਇਹਨੇ ਸੇਮ FIR ਜਿੱਦਾਂ ਸਾਡੇ ਅਗੇਂਸਟ ਕਰਵਾਈ, ਉਹਨਾਂ ਦੇ ਅਗੇਂਸਟ ਵੀ FIR ਇੱਦਾਂ ਹੀ ਕਰਵਾਈ ਬਿਨਾਂ ਜਿਊਰੀਡਿਕਸ਼ਨ ਤੋਂ, ਔਰ ਹਾਈ ਕੋਰਟ ਨੇ ਉਹ ਕੁਐਸ਼ ਕੀਤੀ, ਪਹਿਲ ਕੀਤੀ। ਅਤੇ ਹੋਰ ਵੀ ਇੱਦਾਂ ਦੇ ਕੇਸ ਨੇ ਉਹਨਾਂ ਦੇ ਜਿਹੜੇ ਅਗੇਂਸਟ ਹੋਏ ਹੋਏ ਨੇ। ਇਹਨੂੰ ਅਸਲ 'ਚ ਆਦਤ ਆ ਪੰਗਾ ਖੜ੍ਹਾ ਕਰਨ ਦੀ। ਪਹਿਲਾਂ ਮੇਰੇ ਨਾਲ ਵੀ ਇਹਨੇ ਜੁਆਇੰਟ ਵੈਂਚਰ ਕੀਤਾ, ਮੇਰੇ ਨਾਲ ਵੀ ਪੰਗਾ ਖੜ੍ਹਾ ਕੀਤਾ, MR ਨਾਲ ਕੀਤਾ, MR ਨਾਲ ਵੀ ਖੜ੍ਹਾ ਕੀਤਾ, ਪੰਗਾ ਖੜ੍ਹਾ ਕੀਤਾ। ਇਹ ਅਸਲ ਦੇ ਵਿੱਚ ਬੇਸਿਕਲੀ ਇਹ ਇੱਦਾਂ ਦੀਆਂ ਹਰਕਤਾਂ ਕਰਦਾ ਰਹਿੰਦਾ।